ਮੇਰੇ ਹਸਬੰਡ ਪੂਰੇ ਹੋ ਗਏ ਸੀ, ਇਸ ਕਰਕੇ ਅੱਜ ਮੈਂ ਮਨ ਨੂੰ ਟਿਕਾਉਣ ਵਾਸਤੇ ਇੱਥੇ ਆਈ ਹਾਂ। ਇੱਥੇ ਆ ਕੇ ਇੰਨਾ ਸਕੂਨ ਮਿਲਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਦੀਪ ਸਿੰਘ ਜੀ ਦੇ ਦਰ ਤੇ ਕਦੋਂ ਤੋਂ ਜੁੜੇ ਤੁਸੀਂ?
ਮੈਂ ਵਿੱਚ ਕਾਫੀ ਦੇਰ ਤੋਂ ਜੁੜੀ ਹਾਂ, ਲੇਕਿਨ ਮੇਰੇ ਹਸਬੰਡ ਪੂਰੇ ਹੋ ਗਏ ਸੀ, ਇਸ ਕਰਕੇ ਅੱਜ ਮੈਂ ਮਨ ਨੂੰ ਟਿਕਾਉਣ ਵਾਸਤੇ ਇੱਥੇ ਆਈ ਹਾਂ। ਇੱਥੇ ਆ ਕੇ ਇੰਨਾ ਸਕੂਨ ਮਿਲਦਾ ਹੈ ਕਿ ਮੈਂ ਕੁਝ ਦੱਸ ਨਹੀਂ ਸਕਦੀ। ਘਰੋਂ ਜੋ ਸੋਚ ਕੇ ਟੁਰਨੇ ਆ, ਉਹ ਪਹਿਲੇ ਹੀ ਹੋਇਆ ਹੁੰਦਾ ਹੈ। ਇੰਨਾ ਆਨੰਦ ਮਿਲਦਾ ਇੱਥੇ।
ਤੁਸੀਂ ਜਿਵੇਂ ਬੋਲ ਰਹੇ ਹੋ ਕਿ ਤੁਹਾਡੇ ਹਸਬੰਡ ਦੀ ਡੈਥ ਹੋ ਗਈ ਹੈ, ਤੁਹਾਨੂੰ ਲੱਗਦਾ ਹੈ ਕਿ ਆ ਜਿਹੜਾ ਸਾਡਾ ਬਾਪੂ ਹੈ ਬਾਬਾ ਦੀਪ ਸਿੰਘ, ਉਹ ਸਾਨੂੰ ਸਾਂਭ ਲਏਗਾ?
ਹਾਂ, ਮੈਨੂੰ ਪੂਰਾ ਵਿਸ਼ਵਾਸ ਹੈ, ਸਾਨੂੰ ਸਾਂਭੇਗਾ, ਸਾਡਾ ਧਿਆਨ ਰੱਖੇਗਾ, ਸਾਨੂੰ ਬੱਚਿਆਂ ਨੂੰ, ਸਾਡੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇਗਾ, ਆਪਣੇ ਚਰਨਾਂ ਨਾਲ ਜੋੜੇਗਾ। ਘਰ ਵੀ ਬੈਠੇ ਹੋਈਏ ਤੇ ਸਾਡਾ ਧਿਆਨ ਇਹੀ ਹੁੰਦਾ ਕਿ ਅਸੀਂ ਉੱਡ ਉੱਡ ਕੇ ਜਾਈਏ ਕਿ ਕਦੋਂ ਬੁੱਧਵਾਰ ਆਏਗਾ ਤੇ ਅਸੀਂ ਕਦੋਂ CHAUPERA SAHIB ਤੇ ਜਾਵਾਂਗੇ। ਅਸੀਂ ਲੇਟ ਜ਼ਰੂਰ ਹੋ ਜਾਂਦੇ ਹਾਂ, ਲੇਕਿਨ ਧਿਆਨ ਸਾਡਾ ਬਾਬਾ ਜੀ ਵੱਲ ਹੀ ਹੁੰਦਾ ਹੈ। ਮੇਰੇ ਹਸਬੰਡ ਪੂਰੇ ਹੋ ਗਏ ਸੀ, ਇਸ ਕਰਕੇ ਅੱਜ ਮੈਂ ਮਨ ਨੂੰ ਟਿਕਾਉਣ ਵਾਸਤੇ ਇੱਥੇ ਆਈ ਹਾਂ। ਇੱਥੇ ਆ ਕੇ ਇੰਨਾ ਸਕੂਨ ਮਿਲਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਦੀਪ ਸਿੰਘ ਜੀ ਦੇ ਦਰ ਤੇ ਕਦੋਂ ਤੋਂ ਜੁੜੇ ਤੁਸੀਂ?
ਮੈਂ ਵਿੱਚ ਕਾਫੀ ਦੇਰ ਤੋਂ ਜੁੜੀ ਹਾਂ, ਲੇਕਿਨ ਮੇਰੇ ਹਸਬੰਡ ਪੂਰੇ ਹੋ ਗਏ ਸੀ, ਇਸ ਕਰਕੇ ਅੱਜ ਮੈਂ ਮਨ ਨੂੰ ਟਿਕਾਉਣ ਵਾਸਤੇ ਇੱਥੇ ਆਈ ਹਾਂ। ਇੱਥੇ ਆ ਕੇ ਇੰਨਾ ਸਕੂਨ ਮਿਲਦਾ ਹੈ ਕਿ ਮੈਂ ਕੁਝ ਦੱਸ ਨਹੀਂ ਸਕਦੀ। ਘਰੋਂ ਜੋ ਸੋਚ ਕੇ ਟੁਰਨੇ ਆ, ਉਹ ਪਹਿਲੇ ਹੀ ਹੋਇਆ ਹੁੰਦਾ ਹੈ। ਇੰਨਾ ਆਨੰਦ ਮਿਲਦਾ ਇੱਥੇ।
ਤੁਸੀਂ ਜਿਵੇਂ ਬੋਲ ਰਹੇ ਹੋ ਕਿ ਤੁਹਾਡੇ ਹਸਬੰਡ ਦੀ ਡੈਥ ਹੋ ਗਈ ਹੈ, ਤੁਹਾਨੂੰ ਲੱਗਦਾ ਹੈ ਕਿ ਆ ਜਿਹੜਾ ਸਾਡਾ ਬਾਪੂ ਹੈ ਬਾਬਾ ਦੀਪ ਸਿੰਘ, ਉਹ ਸਾਨੂੰ ਸਾਂਭ ਲਏਗਾ?
ਹਾਂ, ਮੈਨੂੰ ਪੂਰਾ ਵਿਸ਼ਵਾਸ ਹੈ, ਸਾਨੂੰ ਸਾਂਭੇਗਾ, ਸਾਡਾ ਧਿਆਨ ਰੱਖੇਗਾ, ਸਾਨੂੰ ਬੱਚਿਆਂ ਨੂੰ, ਸਾਡੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇਗਾ, ਆਪਣੇ ਚਰਨਾਂ ਨਾਲ ਜੋੜੇਗਾ। ਘਰ ਵੀ ਬੈਠੇ ਹੋਈਏ ਤੇ ਸਾਡਾ ਧਿਆਨ ਇਹੀ ਹੁੰਦਾ ਕਿ ਅਸੀਂ ਉੱਡ ਉੱਡ ਕੇ ਜਾਈਏ ਕਿ ਕਦੋਂ ਬੁੱਧਵਾਰ ਆਏਗਾ ਤੇ ਅਸੀਂ ਕਦੋਂ CHAUPERA SAHIB ਤੇ ਜਾਵਾਂਗੇ। ਅਸੀਂ ਲੇਟ ਜ਼ਰੂਰ ਹੋ ਜਾਂਦੇ ਹਾਂ, ਲੇਕਿਨ ਧਿਆਨ ਸਾਡਾ ਬਾਬਾ ਜੀ ਵੱਲ ਹੀ ਹੁੰਦਾ ਹੈ। ਮੇਰੇ ਹਸਬੰਡ ਪੂਰੇ ਹੋ ਗਏ ਸੀ, ਇਸ ਕਰਕੇ ਅੱਜ ਮੈਂ ਮਨ ਨੂੰ ਟਿਕਾਉਣ ਵਾਸਤੇ ਇੱਥੇ ਆਈ ਹਾਂ। ਇੱਥੇ ਆ ਕੇ ਇੰਨਾ ਸਕੂਨ ਮਿਲਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਦੀਪ ਸਿੰਘ ਜੀ ਦੇ ਦਰ ਤੇ ਕਦੋਂ ਤੋਂ ਜੁੜੇ ਤੁਸੀਂ?
ਮੈਂ ਵਿੱਚ ਕਾਫੀ ਦੇਰ ਤੋਂ ਜੁੜੀ ਹਾਂ, ਲੇਕਿਨ ਮੇਰੇ ਹਸਬੰਡ ਪੂਰੇ ਹੋ ਗਏ ਸੀ, ਇਸ ਕਰਕੇ ਅੱਜ ਮੈਂ ਮਨ ਨੂੰ ਟਿਕਾਉਣ ਵਾਸਤੇ ਇੱਥੇ ਆਈ ਹਾਂ। ਇੱਥੇ ਆ ਕੇ ਇੰਨਾ ਸਕੂਨ ਮਿਲਦਾ ਹੈ ਕਿ ਮੈਂ ਕੁਝ ਦੱਸ ਨਹੀਂ ਸਕਦੀ। ਘਰੋਂ ਜੋ ਸੋਚ ਕੇ ਟੁਰਨੇ ਆ, ਉਹ ਪਹਿਲੇ ਹੀ ਹੋਇਆ ਹੁੰਦਾ ਹੈ। ਇੰਨਾ ਆਨੰਦ ਮਿਲਦਾ ਇੱਥੇ।
ਤੁਸੀਂ ਜਿਵੇਂ ਬੋਲ ਰਹੇ ਹੋ ਕਿ ਤੁਹਾਡੇ ਹਸਬੰਡ ਦੀ ਡੈਥ ਹੋ ਗਈ ਹੈ, ਤੁਹਾਨੂੰ ਲੱਗਦਾ ਹੈ ਕਿ ਆ ਜਿਹੜਾ ਸਾਡਾ ਬਾਪੂ ਹੈ ਬਾਬਾ ਦੀਪ ਸਿੰਘ, ਉਹ ਸਾਨੂੰ ਸਾਂਭ ਲਏਗਾ?
ਹਾਂ, ਮੈਨੂੰ ਪੂਰਾ ਵਿਸ਼ਵਾਸ ਹੈ, ਸਾਨੂੰ ਸਾਂਭੇਗਾ, ਸਾਡਾ ਧਿਆਨ ਰੱਖੇਗਾ, ਸਾਨੂੰ ਬੱਚਿਆਂ ਨੂੰ, ਸਾਡੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇਗਾ, ਆਪਣੇ ਚਰਨਾਂ ਨਾਲ ਜੋੜੇਗਾ। ਘਰ ਵੀ ਬੈਠੇ ਹੋਈਏ ਤੇ ਸਾਡਾ ਧਿਆਨ ਇਹੀ ਹੁੰਦਾ ਕਿ ਅਸੀਂ ਉੱਡ ਉੱਡ ਕੇ ਜਾਈਏ ਕਿ ਕਦੋਂ ਬੁੱਧਵਾਰ ਆਏਗਾ ਤੇ ਅਸੀਂ ਕਦੋਂ CHAUPERA SAHIB ਤੇ ਜਾਵਾਂਗੇ। ਅਸੀਂ ਲੇਟ ਜ਼ਰੂਰ ਹੋ ਜਾਂਦੇ ਹਾਂ, ਲੇਕਿਨ ਧਿਆਨ ਸਾਡਾ ਬਾਬਾ ਜੀ ਵੱਲ ਹੀ ਹੁੰਦਾ ਹੈ। ਮੇਰੇ ਹਸਬੰਡ ਪੂਰੇ ਹੋ ਗਏ ਸੀ, ਇਸ ਕਰਕੇ ਅੱਜ ਮੈਂ ਮਨ ਨੂੰ ਟਿਕਾਉਣ ਵਾਸਤੇ ਇੱਥੇ ਆਈ ਹਾਂ। ਇੱਥੇ ਆ ਕੇ ਇੰਨਾ ਸਕੂਨ ਮਿਲਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਦੀਪ ਸਿੰਘ ਜੀ ਦੇ ਦਰ ਤੇ ਕਦੋਂ ਤੋਂ ਜੁੜੇ ਹੋ ਤੁਸੀਂ?
ਮੈਂ ਵਿੱਚ ਕਾਫੀ ਦੇਰ ਤੋਂ ਜੁੜੀ ਹਾਂ, ਲੇਕਿਨ ਮੇਰੇ ਹਸਬੈਂਡ ਪੂਰੇ ਹੋ ਗਏ ਸੀ, ਇਸ ਕਰਕੇ ਅੱਜ ਮੈਂ ਮਨ ਨੂੰ ਟਿਕਾਣ ਵਾਸਤੇ ਇੱਥੇ ਆਈ ਹਾਂ। ਇੱਥੇ ਆ ਕੇ ਇੰਨਾ ਸਕੂਨ ਮਿਲਦਾ ਹੈ ਕਿ ਮੈਂ ਕੁਝ ਦੱਸ ਨਹੀਂ ਸਕਦੀ। ਘਰੋਂ ਜੋ ਸੋਚ ਕੇ ਟੁਰਨੇ ਆ, ਉਹ ਪਹਿਲੇ ਹੀ ਹੋਇਆ ਹੁੰਦਾ ਹੈ। ਇੰਨਾ ਆਨੰਦ ਮਿਲਦਾ ਇੱਥੇ।
ਤੁਸੀਂ ਜਿਵੇਂ ਬੋਲ ਰਹੇ ਹੋ ਕਿ ਤੁਹਾਡੇ ਹਸਬੰਡ ਦੀ ਡੈਥ ਹੋ ਗਈ ਹੈ, ਤੁਹਾਨੂੰ ਲੱਗਦਾ ਹੈ ਕਿ ਆ ਜਿਹੜਾ ਸਾਡਾ ਬਾਪੂ ਹੈ ਬਾਬਾ ਦੀਪ ਸਿੰਘ, ਉਹ ਸਾਨੂੰ ਸਾਂਭ ਲਏਗਾ?
ਹਾਂ, ਮੈਨੂੰ ਪੂਰਾ ਵਿਸ਼ਵਾਸ ਹੈ, ਸਾਨੂੰ ਸਾਂਭੇਗਾ, ਸਾਡਾ ਧਿਆਨ ਰੱਖੇਗਾ, ਸਾਨੂੰ ਬੱਚਿਆਂ ਨੂੰ, ਸਾਡੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇਗਾ, ਆਪਣੇ ਚਰਨਾਂ ਨਾਲ ਜੋੜੇਗਾ। ਘਰ ਵੀ ਬੈਠੇ ਹੋਈਏ ਤੇ ਸਾਡਾ ਧਿਆਨ ਇਹੀ ਹੁੰਦਾ ਕਿ ਅਸੀਂ ਉੱਡ ਉੱਡ ਕੇ ਜਾਈਏ ਕਿ ਕਦੋਂ ਬੁੱਧਵਾਰ ਆਏਗਾ ਤੇ ਅਸੀਂ ਕਦੋਂ CHAUPERA SAHIB ਤੇ ਜਾਵਾਂਗੇ। ਅਸੀਂ ਲੇਟ ਜ਼ਰੂਰ ਹੋ ਜਾਂਦੇ ਹਾਂ, ਲੇਕਿਨ ਧਿਆਨ ਸਾਡਾ ਬਾਬਾ ਜੀ ਵੱਲ ਹੀ ਹੁੰਦਾ ਹੈ।